ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਤੁਹਾਨੂੰ ਆਪਾਂ ਡੇਲੀ ਰੁਟੀਨ ਵਾਲਾ ਵਲੌਗ ਦਿਖਾਵਾਂਗੇ। ਸਵੇਰੇ ਟਾਈਮ ਹੋ ਚੁੱਕਿਆ, ਮੈਂ ਉੱਠ ਚੁੱਕਿਆ ਹਾਂ ਤੇ ਹੁਣ ਇਹ ਤੋਂ ਬਾਅਦ ਸੀ ਹੋਰਾਂ ਨੂੰ ਉਠਾਵਾਂਗੇ, ਉਹਨਾਂ ਨੂੰ ਸਕੂਲ ਜਾਣਾ। ਸਾਰਾ ਵਲੌਗ ਜ਼ਰੂਰ ਦੇਖਿਓ ਆਪਣਾ ਤੇ ਬਣੇ ਰਹੋ ਆਪਣੇ ਨਾਲ।
ਸੀਆ, ਓ ਸੀਆ, ਉੱਠੋ ਪੁੱਤ, ਨਾ ਜੀ ਖੜਾ ਹੋ ਜਾਓ। तो टाइम हो, ਸਕੂਲ ਵੈਨ ਦਾ ਟਾਈਮ ਹੋ ਰਿਹਾ, ਖੜੇ ਹੋ ਜਾਓ। ਚਲੋ ਜੀ, ਗੁੱਡ ਮਾਰਨਿੰਗ, ਖੜੇ ਹੋ, ਉੱਠੋ ਬੇਟਾ, ਖੜਾ ਖੜਾ, ਜਲਦੀ ਕਰੋ। ਆਹ ਪਿਆ ਨਹੀਂ ਕਿ ਪੈ ਜਾਓ ਉਦੋਂ। ਖੜੋ, ਚਲੋ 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 ਚਲੋ, ਉੱਠੋ। ਗੁੱਡ ਮਾਰਨਿੰਗ। ਓ ਸੀਆ ਬੇਟਾ, ਆਈਏ, ਉੱਠ ਜਾਓ, ਟਾਈਮ ਬਹੁਤ ਹੋ ਗਿਆ, ਮੈਂ ਤਾਂ ਟਾਈਮ ਹੋ ਜਾਂਦਾ ਲੇਟ ਅੱਜ। ਚਲੋ ਜੀ, ਚਲੋ ਜੀ, ਚਲੋ। ਆਏ ਨਹੀਂ ਆਇਆ ਕਰਦਾ ਕੰਮ। ਸੀਆ ਉੱਠ ਗਈ ਦੇਖੋ। ਆ ਜਾਓ ਜੀ, ਗੁੱਡ ਮਾਰਨਿੰਗ, ਖੜੇ ਹੋ। ਚਲੋ ਸੀਆ, ਉੱਠੋ ਬੇਟਾ, ਕਮ ਔਨ। ਲਓ ਜੀ, ਸੀਆ ਤੇ ਨਿਆਰਾ ਨਹਾ ਕੇ ਤਿਆਰ ਹੋ ਚੁੱਕੇ ਨੇ ਸਕੂਲ ਜਾਣ ਵਾਸਤੇ। ਅੱਜ ਇਹਨੇ ਡਰੈਸ ਨਹੀਂ ਪਾਉਣੀ ਹੁੰਦੀ। ਸੀਆ ਵਾਲ ਵਹਾ ਰਹੀ ਆ ਤੇ ਹੁਣ ਮੈਂ ਨਹਾ ਕੇ ਆਉਂਗਾ, ਨਹਾ ਕੇ ਇਹਨੂੰ ਫਿਰ ਰੋਟੀ ਖਵਾਵਾਂਗੇ। ਇਹਨੇ ਵਾਲ ਵਾ- ਵਾਹੇ ਜਾ ਰਹੇ ਨੇ, ਤਿਆਰ ਹੋਣਗੇ ਇਹ। ਹੁਣ ਤੇ ਮੈਂ ਨਹਾ ਕੇ ਆ ਗਿਆ, ਫਿਰ ਰੋਟੀ ਖਵਾਵਾਂਗੇ। ਲਓ ਜੀ, ਨਹਿਰੂ ਵਾਲੀ ਮਾਮੀ ਤੋਂ ਤਿਆਰ ਹੁੰਦੀ ਹੋਈ, ਸੋਹਣਾ ਹੇਅਰ ਸਟਾਈਲ ਬਣਾਓ ਜੀ ਮਾਮੀ, ਹਨਾ ਨਹਿਰੂ? ਕਿਆ ਬਣਾਏਗਾ ਦੱਸ ਦੇ ਮਾਮੀ ਨੂੰ। ਜੋ ਸੀਆ ਦੇ ਭਾਈ ਵਾਲ ਵਾਹੇ ਜਾ ਰਹੇ ਨੇ ਤੇ ਨਹਿਰਾ ਉਹਦੀ ਮਾਮੀ ਵੀ ਬਹਾਉਂਗੀ ਮੈਂ, ਮਾਮੀ ਨਾਲ ਬੜਾ ਪਿਆਰ ਹੈ ਇਹਦਾ। ਇਹ ਕੰਮ ਮਾਮੀ ਦੇ ਕਰਾਉਣਾ ਇਹਨੇ, ਰੋਟੀ ਮਾਮੀ ਖਵਾਊਗੀ ਨਹੀਂ ਮੈਨੂੰ। ਸਕੂਲ ਵੀ ਤੇਰੀ ਮਾਮੀ ਵਗ ਜੂਗੀ ਨਾਲ, ਹਨਾ ਓਏ ਨਹਿਰੂ? ਸਕੂਲ ਭੇਜ ਦੀ ਤੇ ਨਾਲ। ਲਓ ਜੀ, ਨਹਿਰ ਤੇ ਸੀਆ ਤਿਆਰ ਹੋ ਚੁੱਕੇ ਨੇ। ਮੈਂ ਟਾਈਮ ਹੋ ਗਿਆ ਲੇਟ ਅੱਜ ਤੇ ਉਹਨੇ ਰੋਟੀ ਖਾਣੀ ਹੈ। ਰੋਟੀ ਤਿਆਰ ਆ, ਪਰੌਂਠਾ ਇਹਨਾਂ ਦਾ ਦਹੀਂ ਨਾਲ। ਦੇਖੋ, ਲਓ ਜੀ, ਸੀਆ ਰੋਟੀ ਖਾ ਰਹੀ ਆ, ਨੈਰਾ ਖਾ ਗਈ ਥੋੜੀ ਜੀ, ਸੀਆ ਖਾਣ ਲੱਗ ਰਹੀ ਆ। ਲਓ ਜੀ, ਸੀਆ ਤੇ ਨੈਰਾ ਤਿਆਰ ਨੇ ਸਕੂਲ ਜਾਣ ਲਈ, ਬੈਗ ਰੈਡੀ ਨੇ, ਵੈਨ ਆਉਣ ਵਾਲੀ ਹੈ ਇਹਨਾਂ ਦੀ। ਚੜ ਗਏ ਵੈਨ ਸਾਰੇ। ਨੈਰਾ, ਸੀਆ, ਬਾਏ।
ਲਓ ਜੀ, ਬੱਚੇ ਵਾਗੇ ਸਕੂਲ ਤੇ ਹੁਣ ਮੈਂ ਵੀ ਚੱਲਿਆ ਆਪਣੀ ਦੁਕਾਨ ਦੇ ਉੱਤੇ। ਆ ਕੇ ਦੁਕਾਨ ਤੇ ਤੁਹਾਨੂੰ ਮਿਲਦੇ ਆ ਫਿਰ। ਉੱਥੇ ਚੱਲੇ ਹੁਣ ਦੁਕਾਨ ਖੋਲਾਂਗੇ ਜਾ ਕੇ, ਟਾਈਮ ਹੋ ਗਿਆ ਬਹੁਤ। ਜੀ ਚੱਕੀ ਤੇ ਪਹੁੰਚ ਚੁੱਕਿਆ ਮੈਂ। ਕਾਲੇ ਨਗ ਕੱਢਤੇ ਸਾਰੇ। ਸਾਢੇ ਪੰਜ ਵਜੇ ਕਾਲਾ ਚੱਕੀ ਤੇ ਅੱਜ ਆ ਗਿਆ ਸੀਗਾ, ਕਿਉਂ ਕੱਲ ਕੰਮ ਸਾਡਾ ਰਹਿ ਗਿਆ ਸੀਗਾ, ਤਾਂ ਕਰਕੇ ਕਾਲਾ ਅੱਜ ਪਹਿਲਾਂ ਆ ਗਿਆ। ਚੱਕੀ ਚਲਾ ਕੇ ਨੇ ਸਾਰੇ ਨਗ ਕੱਢਤੇ। ਹੁਣ ਆਪਾਂ ਖੋਲਾਂਗੇ ਦੂਜੀ ਦੁਕਾਨ, ਉਹਦੀ ਕਰਾਂਗੇ ਸਾਫ ਸਫਾਈ। ਅੱਜ ਹੁਣ ਦਿਖਾਉਣੇ ਉੱਧਰ ਹੀ ਚੱਲੀਏ ਆਪਣੀ ਦੁਕਾਨ। ਹੁਣ ਆਪਾਂ ਦੁਕਾਨ ਖੋਲਾਂਗੇ ਜੀ। ਦੁਕਾਨ 'ਚ ਆਪਾਂ ਚੁੱਕੇ ਪਹੁੰਚ, ਦੁਕਾਨ ਖੋਲ੍ਹ ਲਈ ਤੇ ਹੁਣ ਕਰਾਂਗੇ ਸਾਫ ਸਫਾਈ। ਦੇਖਦੇ ਹਾਂ ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ ਜਿੰਨਾ ਕੁ ਹੋ ਸਕਿਆ। ਅੱਜ ਦਾ ਰੂਟੀਨ ਦਾ ਬਲੌਗ ਆਪਣਾ ਇਹ, ਡੇਲੀ ਰੂਟੀਨ ਦਾ ਬਲੌਗ ਅੱਜ ਸਟਾਰਟ ਕਰਕੇ ਦੇਖਿਆ ਪਹਿਲੀ ਵਾਰ। ਦੁਕਾਨ ਤੇ ਪਹੁੰਚ ਚੁੱਕੇ ਹਾਂ ਆਪਾਂ, ਸਫਾਈ ਕਰਕੇ ਫਿਰ ਤੁਹਾਨੂੰ ਮਿਲਾਂਗੇ। ਲਓ ਜੀ, ਹੁਣ ਆਪਾਂ ਖਾਵਾਂਗੇ ਛੋਲੇ, ਕਿਉਂਕਿ ਸਵੇਰੇ ਮੈਂ ਚਾਹ ਪੀਂਦਾ ਨਹੀਂ ਹੁੰਦਾ। ਦੁਕਾਨ ਤੇ ਛੋਲੇ ਤੇ ਨਾਲ ਇੱਕ ਦੁੱਧ ਦਾ ਗਲਾਸ ਪੀਂਦੇ ਹੁੰਦੇ ਹਾਂ ਆਪਾਂ। ਪੀਵਾਂ ਦੁੱਧ ਦਾ ਗਲਾਸ ਨਾਲ ਛੋਲੇ, ਸਰੀਰ ਵਾਸਤੇ ਵੀ ਚੰਗੇ ਆ ਹਨਾ, ਖੁਰਾਕ ਜ਼ਰੂਰੀ ਹੈ ਸਰੀਰ ਵਾਸਤੇ। ਥੋੜ੍ਹੇ ਦਿਨਾਂ ਸਟਾਰਟ ਕਰਿਆ ਕੰਮ ਆਪਾਂ ਨੇ ਇਹ। ਪਹਿਲਾਂ ਬਨਾਨਾ ਸ਼ੇਕ ਪੀਂਦਾ ਹੁੰਦਾ ਸੀ ਬਣਾ ਕੇ, ਫਿਰ ਉਹਦੀ ਖੇਚਲਾ ਬਾਹਲੀ ਕਰਨੀ ਪੈਂਦੀ ਸੀ। ਕਾਲੇ ਨੇ ਝਾੜੂ ਲਾਤਾ ਭਾਈ, ਤੇ ਹੁਣ ਮੈਂ ਕਰਦਾ ਸਾਫ ਸਫਾਈ। ਰੇਤਾ ਬਹੁਤ ਪੈ ਜਾਂਦਾ ਰੋਜ਼, ਸਫਾਈ ਤਾਂ ਰੋਜ਼ ਹੀ ਕਰਦੇ ਹਾਂ ਫਿਰ ਅਸੀਂ, ਤੁਹਾਨੂੰ ਪਤਾ ਹੀ ਹੈ ਕਰਦਾ ਪੈਰਾਂ ਨਾਲ ਰੇਤਾ ਬਹੁਤ ਆ ਜਾਂਦਾ ਹੈ ਨਾ, ਗੰਦ ਬਹੁਤ ਪੈ ਜਾਂਦਾ। ਸਾਰੀ ਕਰਾਂਗੇ ਸਾਫ ਸਫਾਈ, ਕਿਉਂਕਿ ਤਾਂ ਜ਼ਰੂਰ ਹੈ ਸਵੇਰੇ ਆ ਕੇ ਸਾਫ ਸਫਾਈ ਤਾਂ ਕਰਨੀ ਪੈਂਦੀ ਹੈ ਨਾ, ਜ਼ਰੂਰੀ ਵੀ ਹੈ, ਕਿਉਂਕਿ ਜਦੋਂ ਦੁਬਾਰੇ ਗੰਦ ਤਾਂ ਪੈਣੀ ਹੁੰਦਾ ਸਾਰਾ ਦਿਨ, ਗਾਹਕ ਆਉਣੇ, ਕੰਮ ਤਾਂ ਚੱਲਦੀ ਰਹਿੰਦਾ। ਤੇ ਹੁਣ ਮੈਂ ਕਰਦਾ ਸਾਰੀ ਸਾਫ ਸਫਾਈ, ਫਿਰ ਤੁਹਾਨੂੰ ਸਾਰਾ ਕਰਕੇ ਫਿਰ ਦਿਖਾਵਾਂਗੇ। ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਦੁਕਾਨ ਦੀ ਸਫਾਈ ਆਪਾਂ ਕਰਤੀ ਸਾਰੇ ਦੀ, ਐਨ ਬਣਾਤੀ ਗੱਲਬਾਤ ਸਾਫ ਸਫਾਈ ਕਰਕੇ। ਹੁਣ ਆਪਾਂ ਬੈਠੇ ਹਾਂ ਫ੍ਰੀ ਲਾ ਲਓ, ਅੱਜ ਗਾਹਕ ਆਈ ਜਾਂਦਾ, ਚੱਲੀ ਜਾਂਦਾ। ਇਹ ਸਾਫ ਸਫਾਈ ਦਾ ਕੰਮ ਸਾਡਾ ਹੋ ਚੁੱਕਿਆ ਨਿਬੜ, ਸਾਰਾ ਸੈੱਟ ਫੱਟ ਕਰਤਾ ਮੈਂ ਤੇ ਕਾਲੇ ਨੇ। ਕਾਲਾ ਰੋਟੀ ਖਾਇਆ ਤੇ ਮੈਂ ਵੀ ਜਾਊਂਗਾ ਅੱਧੇ ਘੰਟੇ ਪੌਣੇ ਘੰਟੇ ਤੱਕ, ਸਾਢੇ ਨੌ ਵਜੇ ਘਰੇ ਰੋਟੀ ਖਾਣ। ਸਾਰੇ ਰੋਟੀ ਪਾਣੀ ਖਾਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ।
ਲਓ ਜੀ, ਵੱਜ ਚੁੱਕੇ ਨੇ ਸਾਢੇ ਨੌ ਤੇ ਹੁਣ ਮੈਂ ਚੱਲਿਆ ਘਰੇ ਰੋਟੀ ਖਾਣ। ਗਗਨ ਦਾ ਫੋਨ ਆਇਆ ਸੀ, ਰੋਟੀ ਤਿਆਰ ਹੈ, ਕਹਿੰਦੇ ਸਾਰੇ ਵੇਟ ਕਰ ਉਹਨਾਂ ਨੇ ਵੀ ਖਾਣੀ ਹੈ। ਤੇ ਹੁਣ ਮੈਂ ਘਰੇ ਚੱਲਿਆ ਰੋਟੀ ਖਾਣ, ਫਿਰ ਮਿਲਾਂਗੇ ਤੁਹਾਨੂੰ, ਦਿਖਾਉਂਦੇ ਹਾਂ ਰੋਟੀ ਖਾਂਦੇ ਵੀ। ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਹੁਣ ਖਾਵਾਂਗੇ ਰੋਟੀ। ਤਿਆਰੀ ਕਰ ਲਈ ਸਾਰੀ, ਹੁਣ ਦਿਖਾਵਾਂਗੇ ਸਾਰਾ।
ਲਓ ਜੀ, ਰੋਟੀ ਦੀ ਤਿਆਰੀ ਹੁਣ ਲੱਗਿਆ ਜੀ ਖਾਣ ਸਾਰੇ। ਅੱਜ ਸਿਰ ਨਹਾਤੀਆਂ ਨੇ ਸਾਰੀਆਂ। ਮੰਨਦੀ ਨਾਤੀ ਸਿਰ? ਅੱਛਾ, ਲਓ ਜੀ, ਹੁਣ ਰੋਟੀ ਖਾਣ ਲੱਗਿਆ।
ਚੁੰਨੀ ਦੀ ਰੋਟੀ ਖਾਣ ਬੈਠੀ ਨੇ ਜਾਣਗੇ। ਚੁੰਨੀ ਤੇ ਬਿਨਾਂ ਸੀ।
ਲਓ ਜੀ, ਰੋਟੀ ਆਪਾਂ ਨੇ ਖਾ ਲਈ ਸਾਰਿਆਂ ਨੇ ਅਸੀਂ ਨੇ, ਤੇ ਹੁਣ ਮੈਂ ਫਿਰ ਚੱਲਿਆ ਦੁਕਾਨ ਦੇ ਉੱਤੇ। ਫਿਰ ਦੁਬਾਰੇ ਆਉਂਗਾ ਮੈਂ। ਦੁਬਾਰੇ ਆਉਣ ਦਾ ਕਾਰਨ ਤੁਹਾਨੂੰ ਦੱਸਾਂਗੇ ਅਗਲੀ ਵਾਰ, ਹਜੇ ਨਹੀਂ ਦੱਸਦਾ ਮੈਂ, ਸਰਪ੍ਰਾਈਜ਼ ਦੱਸਾਂਗੇ। ਕਿੱਥੇ ਚੱਲ ਕੇ ਆਉਣਾ ਅਸੀਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਮੈਂ ਚੱਲਿਆ ਦੁਕਾਨ ਤੇ ਉੱਪਰ। ਲਓ ਜੀ, ਮੈਂ ਰੋਟੀ ਖਾ ਕੇ ਆ ਗਿਆ ਦੁਕਾਨ ਤੇ, ਵਾਪਸ ਆ ਚੁੱਕੇ ਹਾਂ ਆਪਾਂ। ਦੱਸੇ ਜੀ ਪਹਿਲਾਂ ਦਿਖਾਇਆ ਰੋਟੀ ਵਾਲਾ ਵੀ ਵਲੌਗ ਛੋਟਾ ਜਿਹਾ ਬਣਾਇਆ ਸੀ ਆਪਾਂ ਨੇ। ਤੇ ਹੁਣ ਮੈਂ ਦੁਕਾਨ ਤੇ ਵਾਪਸ ਆ ਚੁੱਕਿਆ। ਦੁਕਾਨ ਤੇ ਇੱਕ ਦੋ ਅਸੀਂ ਕੰਮ ਕਰਨੇ ਨੇ, ਕਣਕ ਕੁਣਕ ਪਈਆ ਸੈੱਟ ਕਰਦੇ ਹਾਂ, ਉਹ ਤੁਹਾਨੂੰ ਦਿਖਾਈ ਜਾਂਦੇ ਮਾੜਾ ਜਿਹਾ। ਤੇ ਅੱਗੇ ਬਲੌਗ ਨਾਲ ਬਣੇ ਜ਼ਰੂਰ ਤੇ ਚੱਲਦੇ ਚੱਲਦੇ ਬਲੌਗ ਸ਼ੇਅਰ ਵੀ ਕਰੀ ਚੱਲਿਓ। ਕਈ ਸਾਡੀ ਉਹ ਵੀ ਕਣਕ ਕੱਲ੍ਹ ਵੀ ਦੇ ਗਏ ਸਾਨੂੰ। ਉਹ ਕਣਕ ਨੂੰ ਹੁਣ ਅਸੀਂ ਪੱਠੀਆਂ ਪਾ ਕੇ ਬੋਰੀ ਬੰਨ੍ਹ ਕੇ ਰੱਖਾਂਗੇ। ਆਹ ਵੀ ਕਣਕ ਰੱਖੀ ਹੋਈ ਆ, ਕੋਈ ਮੁੱਲ ਲੈ ਲੈਂਦੇ ਆਪਾਂ ਕਣਕ, ਵੇਚਦਾ ਕੋਈ, ਫਿਰ ਅੱਗੇ ਆਟਾ ਊਟਾ ਕਰਕੇ ਵੀ ਵੇਚੀ ਜਾਂਦੇ ਕੁਛ। ਚਲੋ ਦੇਖਦੇ ਹਾਂ ਕਿਵੇਂ ਬਣਦਾ। ਹੁਣ ਇਹ ਕਣਕ ਨੂੰ ਆਹ ਬੋਰੀਆਂ 'ਚ ਪਾ ਕੇ ਬਸ ਸਿਉਂ ਕੇ ਰੱਖਾਂਗੇ ਬੋਰੀਆਂ ਅਸੀਂ। ਲਓ ਜੀ, ਬੋਰੀਆਂ 'ਚ ਕਣਕ ਪਾਤੀ ਆਪਾਂ ਨੇ, ਬੋਰੀਆਂ ਸਿਉਂ ਕੇ ਰੱਖਤੀਆਂ। ਦੇਖੋ ਤਿੰਨ ਬੋਰੀਆਂ ਹੋਰ ਭਰੀ, ਇੱਕ ਪਹਿਲਾਂ ਹੈਗੀ ਜੀ, ਤਿੰਨ ਹੋਰ ਭਰਤੀਆਂ, ਸਿਉਂ ਕੇ ਜਮਾਂ ਚਿਣ ਕੇ ਲਾਤੀਆਂ। ਆਹ ਢੋਲ 'ਚ ਵੀ ਕਣਕ ਆ, ਇਹ ਕੰਮ ਵੀ ਆਪਣਾ ਖਤਮ ਹੋਇਆ। ਲਓ ਜੀ, ਹੁਣ ਚੱਲਿਆ ਮੈਂ ਘਰੇ। ਘਰੇ ਜਾਣ ਦਾ ਕਾਰਨ ਤੁਹਾਨੂੰ ਦੱਸ ਦਈਏ, ਅੱਜ ਅਸੀਂ ਜਾਣਾ ਗੁਰਧਿਆਨ ਕੇ ਘਰੇ, ਕਿਉਂਕਿ ਮੰਨਤ ਆਈ ਹੋਈ ਆ। ਉਹ ਕਹਿੰਦੇ ਸੀ ਮੰਨਤ ਨੂੰ ਚਾਹ ਪਿਆਉਣੀ ਆ, ਪਹਿਲੀ ਵਾਰ ਆਈ ਆ। ਉਹਨਾਂ ਘਰੇ ਚੱਲਾਂਗੇ ਚਾਹ ਪੀਣ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਬਣੇ ਰਹੋ ਆਪਣੇ ਵਲੌਗ ਨਾਲ। ਤੇ ਹੁਣ ਮੈਂ ਚੱਲਿਆ ਘਰੇ। ਮੈਂ ਘਰੇ ਪਹੁੰਚ ਚੁੱਕਿਆ, ਹੁਣ ਜਾਵਾਂਗੇ ਗੁਰਧਿਆਨ ਕੇ ਘਰੇ ਅਸੀਂ, ਤੁਹਾਨੂੰ ਵਲੌਗ ਦਿਖਾਵਾਂਗੇ ਸਾਰਾ। ਉਹ ਵਲੌਗ ਅਸੀਂ ਅੱਡ ਬਣਾਵਾਂਗੇ ਵੈਸੇ, ਇਹ ਜਿਹੜਾ ਸਵੇਰੇ ਦਾ ਵਲੌਗ ਆਫ ਚੱਲ ਰਿਹਾ। ਤੇ ਤਿਆਰ ਨੇ ਬਸ, ਮੈਂ ਵੀ ਕੱਪੜੇ ਚੇਂਜ ਕਰ ਲਾਂ, ਮੈਂ ਚੱਲਦੇ ਹਾਂ। ਪਹੁੰਚ ਚੁੱਕਾ ਗੁਰਧਿਆਨ ਕੇ ਘਰੇ। ਮੈਂ ਕੋਲਡ ਡਰਿੰਕ ਹੋਰ ਦਿਖਾਉਣਾ ਪਊ ਮੇਰੀ ਮਾਤਾ ਭਾਈ।
ਗੁਰਧਿਆਨ ਬਾਈ ਨੂੰ ਦਿਖਾਊਗਾ ਫਿਰ। ਮੈਨੂੰ ਮੈਂ ਵਿੱਚ ਲਿਆਉਂਦਾ।
ਮੰਨੋ ਜੀ, ਚਾਹ ਬਣ ਕੇ ਆ ਗਈ ਸਾਡੀ। ਇਹ ਬਿਸਕੁਟ ਨੇ ਆ ਭੁਜੀਆ।
ਮੈਂ ਲੱਗਿਆ ਗੁਰਧਿਆਨ ਨਾਲ ਵੀਡੀਓ ਕਾਲ ਦਿਖਾ ਦੇ ਮੈਨੂੰ।
ਹਾ ਹਾ ਹਾ। ਹੈਂ ਹਾਂ, ਇਹ ਪੱਕਾ ਟਾਈਮ ਇੱਕ ਵਜੇ ਇਹਨਾਂ ਨੂੰ ਖਾਵਾਂਗਾ ਕੱਲੀ ਦਾ ਲੱਤਾ ਮੰਨਤ ਨੂੰ ਦੇਖ ਲਾ, ਦਿਹਾੜੀ ਪੈ ਗਈ ਮੰਨਤ ਦੀ, ਹਨਾ ਜੀ।
ਮੇਰਾ ਮੇਰਾ ਲਿਖ ਲਿਆ।
ਮੰਨ ਲਓ ਜੀ, ਅਸੀਂ ਗੁਰਧਿਆਨ ਕੇ ਘਰੇ ਆ ਗਏ ਵਾਪਸ, ਤੇ ਹੁਣ ਮੈਂ ਜਾਊਂਗਾ ਦੁਕਾਨ ਤੇ। ਇਹ ਵਲੌਗ ਆਪਣਾ ਚੱਲੀ ਜਾ ਰਿਹਾ, ਤੁਹਾਨੂੰ ਪਤਾ ਐਂਡ ਤੇ ਰਾਤ ਨੂੰ ਸਮਾਪਤੀ ਕਰਾਂਗੇ ਆਪਾਂ। ਸਾਰਾ ਵਲੌਗ ਦੇਖਿਓ। ਤੇ ਹੁਣ ਮੈਂ ਚੱਲਿਆ ਦੁਕਾਨ ਤੇ। ਸ਼ਾਮ ਦੇ ਪੰਜ ਵੱਜ ਚੁੱਕੇ ਨੇ ਜੀ। ਬੜਾ ਘੈਂਟ ਦਿਨ ਲੰਘਿਆ ਅੱਜ। ਬਲੌਗ ਆਪਣਾ ਚੱਲੀ ਜਾ ਰਿਹਾ ਸਾਰਾ, ਤੁਹਾਨੂੰ ਦਿਖਾ ਰਿਹਾ। ਅੱਜ ਦਾ ਡੇਲੀ ਰੁਟੀਨ ਵਾਲਾ ਬਲੌਗ ਬਣਾਇਆ ਸੀ ਆਪਣੇ ਪਹਿਲਾਂ। ਇਹ ਕੋਸ਼ਿਸ਼ ਕੀਤੀ ਹੈ ਜਿੰਨਾ ਕੁ ਹੋ ਸਕਿਆ, ਬਾਹਲਾ ਤਾਂ ਨਹੀਂ ਦਿਖਾ ਸਕੇ, ਚਲੋ ਉਹ ਕੰਮ ਕਾਰ 'ਚ ਟਾਈਮ ਨਹੀਂ ਲੱਗਦਾ ਥੋੜ੍ਹਾ ਜਿਹਾ, ਫਿਰ ਵੀ ਕੋਸ਼ਿਸ਼ ਕੀਤੀ ਆ। ਤੇ ਚੱਲ ਵੀਰ, ਸ਼ਾਮ ਨੂੰ ਆਪਾਂ ਘਰੇ ਜਾ ਕੇ ਇਹਨੂੰ ਸਮਾਪਤ ਕਰਾਂਗੇ। ਘਰੇ ਸਟਾਰਟ ਕਰਿਆ ਸੀ, ਘਰੇ ਸਮਾਪਤ ਕਰਾਂਗੇ ਹੈ ਨਾ, ਰੋਟੀ ਪਾਣੀ ਖਾ ਕੇ। ਤੇ ਆਪਣੇ ਬਲੌਗ ਨੂੰ ਦੇਖਿਆ ਵੀ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗਦਾ, ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਵੀ ਕਰ ਦਿਆ ਕਰੋ।
ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਪਹਿਲਾਂ ਦੁਕਾਨ ਤੋਂ ਜਾਣ ਵੇਲੇ ਮਿਲਾਂਗੇ, ਜੇ ਉਹ ਤੋਂ ਪਹਿਲਾਂ ਵੀ ਅਪਡੇਟ ਹੋਈ ਉਹ ਵੀ ਦੇਵਾਂਗੇ, ਤੇ ਜਾ ਕੇ ਘਰੇ ਫਿਰ ਬਲੌਗ ਦੀ ਕਰਾਂਗੇ ਸਮਾਪਤੀ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਨੇ ਅੱਠ। ਗੁਰਧਿਆਨ ਕੰਮ ਤੋਂ ਆ ਗਿਆ ਜੀ ਵਾਪਸ, ਅੱਠ ਵਜੇ ਆਉਂਦਾ ਵਿਚਾਰਾ। ਦੇਖ ਲਓ ਜੀ, ਇਹ ਸਾਨੂੰ ਬਹੁਤ ਘਾਟ ਹੈ, ਘਾਟ ਮਹਿਸੂਸ ਹੁੰਦੀ ਹੈ ਇਹਦੀ। ਇਹਦੇ ਨਾਲ ਸਾਡਾ ਸਰਦਾ ਤਾਂ ਹੈ ਨਹੀਂ, ਪਰ ਮਜਬੂਰੀ ਹੈ, ਚਲੋ ਕੰਮ ਕਾਰ ਵੱਧਦਾ ਹੈ ਨਾ। ਹਾਂਜੀ ਗੁਰਧਿਆਨ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਰੇ ਦੋ- ਦੋਸਤਾਂ ਮਿੱਤਰਾਂ ਦਾ, ਤੇ ਇਹ ਕਹਿਣਾ ਵੀ ਸਾਡੇ ਬਲੌਗ ਦੇਖਿਆ ਕਰੋ ਜਰੂਰ, ਵੱਧ ਚੜ ਕੇ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਹਨਾ।
ਹਾਂ ਹਾਂ,
ਤੇ ਇਸੇ ਤਰ੍ਹਾਂ ਥੋੜਾ ਸਾਨੂੰ ਹੌਸਲਾ ਮਿਲ ਜਾਣਾ ਵੀ ਹਨਾ, ਚਲੋ ਵੀ ਸਾਡੀ ਆਡੀਅੰਸ ਹੈ, ਸਾਨੂੰ ਪਿਆਰ ਕਰਦੀ ਹੈ।
ਮਿਲ ਜਾਂਦਾ ਹੈ। ਹਾਂ, ਪਿਆਰ ਕਰ।
ਬਹੁਤ ਪਿਆਰ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ, ਤੁਹਾਡਾ ਧੰਨਵਾਦੀ ਹਾਂ ਅਸੀਂ। ਤੇ ਥੋੜਾ ਟਾਈਮ ਦੀ ਘਾਟ ਆ ਤੁਹਾਡੇ ਵਾਸਤੇ, ਨਹੀਂ ਆਪਾਂ ਹੋਰ ਵੀ ਵਧੀਆ ਕੰਟੈਂਟ ਲੈ ਕੇ ਆਵਾਂਗੇ ਤੁਹਾਨੂੰ ਬਾਹਰੇ ਬਲੌਗ ਵਧੀਆ, ਬਹੁਤ ਚੀਜ਼ਾਂ ਦਿਖਾਉਣ ਵਾਲੀਆਂ ਸਾਡੀ ਇੱਛਾ ਮਨ ਦੇ ਵਿੱਚ, ਤੇ ਹਾਂ ਵੀ ਦਿਖਾਈਏ, ਪਰ ਦਿਖਾਵਾਂਗੇ, ਕੋਸ਼ਿਸ਼ ਹੈ।
ਹਾਂ ਹਾਂ, ਥੋੜ੍ਹੀ ਟਾਈਮ ਦੀ ਘਾਟ ਹੈ ਥੋੜ੍ਹੀ ਜਿਹੀ, ਹੌਲੀ ਹੌਲੀ ਕੋਸ਼ਿਸ਼ ਜਾਰੀ ਹੈ।
ਤੇ ਹੁਣ ਸਾਡਾ ਮੰਥਲੀ ਟੂਰ ਹੁੰਦਾ, ਉਹ ਵੀ ਚਲ ਇਸ ਵਾਰ ਮਿਸ ਹੋ ਜਾਊਗਾ, ਤੇ ਪਰ ਚੱਲਦਾ ਰਹੂਗਾ, ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਜ਼ਰੂਰ ਦਿਖਾਇਆ ਕਰਾਂਗੇ ਤੇ ਬਲੌਗ ਜ਼ਰੂਰ ਦੇਖਿਆ ਕਰੋ।
ਹਾਂ
ਹਾਂਜੀ ਰਵੀ।
ਹਾਂ, ਮੈਂ ਬਣੇ ਰਹੋ ਆਪਣੇ ਬਲੌਗ ਨਾਲ। ਇਹ ਬਲੌਗ ਜਿਹੜਾ ਆਪਣਾ ਚੱਲ ਰਿਹਾ ਸਾਰੇ ਦਿਨ ਵਾਲਾ ਅੱਜ ਬਲੌਗ ਹੈ ਇਹ ਇਹ ਮੈਂ ਰਾਤ ਨੂੰ ਘਰੇ ਜਾ ਕੇ ਸਮਾਪਤ ਕਰੂੰਗਾ।
ਹਾਂ
ਗੁਰਧਿਆਨ ਆਇਆ ਸੀ, ਮੈਂ ਚੱਲ ਵਿੱਚ ਗੁਰਧਿਆਨ ਦੀ ਵੀ ਹਾਜ਼ਰੀ ਲਵਾ ਦਈਏ, ਤੇ ਹੁਣ ਮਿਲਾਂਗੇ ਆਪਾਂ ਫੇਰ ਦੁਬਾਰਾ ਤੁਹਾਡੇ ਨਾਲ।
ਹਾਂਜੀ।
ਹਾਂਜੀ ਦੋਸਤੋ, ਤੇ ਹੁਣ ਆਪਾਂ ਚੱਲੇ ਹਾਂ ਜੀ ਘਰੇ ਦੁਕਾਨ ਵਧਾ ਕੇ। ਵੈਸੇ ਮੈਂ ਅੱਜ ਥੋੜ੍ਹਾ ਪਹਿਲਾਂ ਜਾ ਰਿਹਾ, ਤੁਹਾਨੂੰ ਦੱਸਿਆ ਤੁਹਾਨੂੰ ਮੰਨਤ ਆਈ ਸਾਡੇ ਕੋਲੇ, ਚਲੋ ਐਂ ਹੁੰਦਾ ਹੈ ਨਾ, ਇਕੱਠੇ ਰੋਟੀ ਪਾਣੀ ਖਾ ਲੈਣੇ ਸਾਰੇ। ਵੈਸੇ ਤਾਂ ਮੈਂ ਨੌ ਵਜੇ ਆਉਂਦੇ ਨੇ, ਅੱਜ ਚੱਲਿਆ ਪਹਿਲਾਂ, ਤੇ ਹੁਣ ਚੱਲੂੰ ਮੈਂ ਘਰੇ ਜਾ ਕੇ ਫਿਰ ਨਹਾ ਨੂੰ ਕੇ ਰੋਟੀ ਰੂਟੀ ਖਾ ਕੇ ਫਿਰ ਆਪਾਂ ਬਲੌਗ ਦੀ ਸਮਾਪਤੀ ਵੀ ਕਰਾਂਗੇ। ਬਣੇ ਰਹੋ ਆਪਣੇ ਨਾਲ। ਤੇ ਹੁਣ ਮੈਂ ਚੱਲਿਆ ਘਰ ਨੂੰ। ਲਓ ਜੀ, ਮੈਂ ਦੁਕਾਨ ਤੋਂ ਆ ਚੁੱਕਿਆ ਵਾਪਸ ਘਰੇ। ਗਗਨ ਤੇ ਮਨ ਤੋਂ ਹੀ ਬਾਹਰੇ ਗੇੜਾ ਦੇਣ ਗਏ ਨੇ ਘੁੰਮਣ, ਠੀਕ ਹੈ ਐਂ ਕਰ ਦਿੰਦੇ। ਤੇ ਹੁਣ ਮੈਂ ਘਰੇ ਆ ਚੁੱਕਿਆ, ਹੁਣ ਨਹਾਵਾਂਗੇ, ਫਿਰ ਰੋਟੀ ਰੂਟੀ ਖਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ। ਬਣੇ ਰਹੋ ਆਪਣੇ ਬਲੌਗ ਨਾਲ। ਹੁਣ ਮੈਂ ਨਹਾ ਕੇ ਆ ਰਿਹਾ, ਇੱਕ ਮਿੰਟ ਕੋਈ ਨਹੀਂ। ਲਓ ਜੀ, ਮੈਂ ਨਹਾ ਕੇ ਆ ਗਿਆ ਵਾਪਸ, ਤੇ ਹੁਣ ਅਸੀਂ ਖਾਵਾਂਗੇ ਰੋਟੀ। ਮੰਨਤ ਵੀ ਤਿਆਰ ਆ, ਸਾਡੀ ਰੋਟੀ ਆ ਚੁੱਕੀ ਹੈ ਦੇਖੋ। ਹੁਣ ਅਸੀਂ ਖਾਂਦੇ ਹਾਂ ਰੋਟੀ। ਰੋਟੀ ਖਾ ਕੇ ਇੱਧਰ ਲੋਕੀ ਬੈਠੀ ਇੱਕ। ਹਾਂਜੀ, ਰੋਟੀ ਖਾ ਕੇ ਅਸੀਂ ਬਾਹਰੇ ਗੇੜਾ ਦੇ ਆਏ, ਰੋਟੀ ਪਾਣੀ ਖਾ ਲਿਆ, ਗੇੜਾ ਦੇ ਕੇ ਰੋਟੀ ਹਾਜ਼ਮ ਹੋ ਗਈ, ਦੁੱਧ ਪੀ ਲਿਆ। ਹੁਣ ਅਸੀਂ ਪਾਵਾਂਗੇ, ਲੇਟ ਬਹੁਤ ਹੋ ਗਿਆ ਟਾਈਮ। ਸਾਰਾ ਬਲੌਗ ਤੁਸੀਂ ਆਪਣਾ ਦੇਖਿਆ, ਕਿਵੇਂ ਲੱਗਿਆ ਦੱਸਿਓ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਅਗਲੇ ਬਲੌਗ ਤੁਹਾਡੇ ਨਾਲ ਮਿਲਾਂਗੇ ਫਿਰ ਦੁਬਾਰੇ। ਸ਼ੁਕਰੀਆ, thank you, good night.
Bye.